ਸਵਾਗਤ ਹੈ ਜੀ ਸਾਦੀ ਰਿਸ਼ਤੇ ਚੈਨਲ ਵਿੱਚ। ਆਪਣਾ ਚੈਨਲ ਵੱਲੋਂ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਪਾਈ ਜਾਂਦੀ ਹੈ ਜੀ। ਐਡ ਪਾਉਣ ਲਈ ਆਪਣਾ WhatsApp number ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ ਤੇ ਆਪਣਾ ਪੂਰਾ ਬਾਇਓਡਾਟਾ ਲਿਖ ਕੇ ਭੇਜੋ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਨਵੇਂ ਰਿਸ਼ਤੇ ਵੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਿੰਦੂ ਖੱਤਰੀ, ਕਾਸਟ ਖੱਤਰੀ, ਜਨਮ ਚੌਵੀ ਨੌਂ ਉੱਨੀ ਸੌ ਨੱਬੇ, ਏਰੀਆ ਲੁਧਿਆਣਾ, ਕਾਸਟ ਖੱਤਰੀ, ਗੋਤ ਪਾਸੀ, study graduate with P G D C A in computer, height ਪੰਜ ਫੁੱਟ ਚਾਰ ਇੰਚ। ਰਿਸ਼ਤੇ ਦੀ ਮੰਗ, ਲੜਕਾ ਲੁਧਿਆਣੇ ਵਿੱਚ ਗੁੱਡ ਜੌਬ ਜਾਂ ਆਪਣਾ ਬਿਜ਼ਨਸ ਹੋਵੇ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ। ਇਸ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੌਤਮ ਕੇਸਰ, ਕਾਸਟ ਖੱਤਰੀ, ਜਨਮ ਤਿੰਨ ਜੁਲਾਈ ਉੱਨੀ ਸੌ ਉਣਾਨਵੇਂ, ਟਾਈਮ ਅੱਠ ਪੈਂਤੀ ਪੀਐਮ, ਬਰਥ ਪਲੇਸ ਜਲੰਧਰ ਹੈ। ਗੋਤ ਕੇਸਰ, ਰੰਗ ਗੋਰਾ ਸਾਫ ਹੈ, ਹਾਈਟ ਪੰਜ ਫੁੱਟ ਨੌਂ ਇੰਚ, ਸਟੱਡੀ ਪਲੱਸ ਬਾਰਾਂ, ਕੰਪਿਊਟਰ ਡਿਪਲੋਮਾ ਕੀਤਾ। ਕਿੱਤਾ business owner, mother housewife, brother married, P R Australia ਲੜਕਾ ਜੀ, ਡਿਵੋਰਸ, ਦੋ ਸਾਲ ਦੀ ਲੜਕੀ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ ਸਿਆਣੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਬੱਚਾ ਕੋਈ ਨਾ ਹੋਵੇ ਜੀ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਬਰਾੜ, ਜਨਮ ਉੱਨੀ ਸੌ ਬਾਨਵੇਂ, ਏਰੀਆ ਸ੍ਰੀ ਮੁਕਤਸਰ ਸਾਹਿਬ, ਹਾਈਟ ਪੰਜ ਫੁੱਟ ਅੱਠ ਇੰਚ। ਇਹ ਲੜਕਾ ਨਿਊਜ਼ੀਲੈਂਡ ਪੀਆਰ ਹੈ ਜੀ। Family member mother and grandmother, ਜ਼ਮੀਨ ਦੋ ਕਿੱਲੇ, ਦੋ ਪਲਾਟ, ਇੱਕ ਪਲਾਟ ਸ਼ਹਿਰ ਵਿੱਚ, ਇੱਕ ਘਰ ਵਿੱਚ ਬੈਂਕ ਹੈ ਜੀ, ਉਸ ਦਾ ਰੈਂਟ ਆਉਂਦਾ ਹੈ। ਦੋ ਕਨਾਲਾਂ ਵਿੱਚ ਕੋਠੀ ਪਾਈ ਹੋਈ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਸਮਝਦਾਰ ਹੋਵੇ, ਲੜਕੀ ਦੀ ਨਰਸਿੰਗ ਕੀਤੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੋਂ ਵੱਧ ਹੋਵੇ, ਗਿੱਦੜਬਾਹਾ ਦੇ ਆਸ-ਪਾਸ ਹੋਵੇ। ਗੋਨਿਆਣਾ ਜਾਂ ਬਠਿੰਡਾ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਗੋਤ ਵਿਰਕ, ਜਨਮ ਨੌਂ ਛੇ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ, study commerce, bachelor of hospital in commercial cookery, ਕੰਮ hand chef, head chef, Australia P R। Family member, father member father, mother, ਦੋ ਸਿਸਟਰ, ਮੈਰਿਡ ਹਨ। ਏਰੀਆ ਪਟਿਆਲਾ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ, ਸੋਹਣੀ ਸੁਨੱਖੀ ਹੋਵੇ। ਦਹੇਜ ਦੀ ਮੰਗ ਨਹੀਂ, ਕੋਈ ਬਿਲਕੁਲ ਮੰਗ ਨਹੀਂ ਜੀ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਤੀਹ ਸਾਲ, ਕੱਦ ਛੇ ਫੁੱਟ ਇੱਕ ਇੰਚ, ਕੈਨੇਡੀਅਨ ਪੀਆਰ, ਨਸ਼ਿਆਂ ਤੋਂ ਰਹਿਤ, ਬੀਟੈਕ ਪੰਜਾਬ ਤੋਂ ਅਤੇ IT ਵਿੱਚ ਪੋਸਟ ਗ੍ਰੈਜੂਏਟ ਕੈਨੇਡਾ ਤੋਂ ਅਤੇ ਐਮਐਨਸੀ ਵਿੱਚ IT engineer the job ਕਰਦੇ, ਜੀਟੀਏ ਰਹਿੰਦਾ, ਇਕਲੌਤਾ ਲੜਕਾ ਜੀ, ਤਲਾਕਸ਼ੁਦਾ ਲੜਕਾ ਹੈ ਜੀ। ਲੜਕੇ ਦੇ ਮਾਤਾ ਪਿਤਾ ਕੈਨੇਡਾ ਵਿਜ਼ਟਰ ਵੀਜ਼ੇ ਤੇ ਗਏ ਹਨ, ਵਿਜ਼ਟਰ ਵੀਜ਼ੇ ਤੇ ਹਨ ਜੀ। ਨਾਨਕਾ ਪਰਿਵਾਰ ਕੈਨੇਡਾ ਵਿੱਚ ਸੈਟਲਡ ਹੈ। ਰਿਸ਼ਤੇ ਦੀ ਮੰਗ, ਲੜਕੀ ਕੈਨੇਡੀਅਨ ਐਜੂਕੇਟਡ ਅਤੇ ਜਨਰਲ ਕਾਸਟ ਦੀ ਪੀਆਰ ਲੜਕੇ ਦੀ ਲੋੜ ਆ ਜੀ ਇਹਨਾਂ ਨੂੰ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਮੈਰਿਜ ਬਿਊਰੋ ਵਾਲੇ ਮਾਫ। ਸਾਦੀ ਰਿਸ਼ਤੇ ਚੈਨਲ ਦੇ ਨਵੇਂ ਰਿਸ਼ਤੇ ਵੇਖਣ ਲਈ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਆਪ ਜੀ ਦਾ ਬਹੁਤ ਧੰਨਵਾਦ। ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ।